ਪੌਣੇ ਚਾਰ ਚੱਕਰ ਨੇ, ਜਿੱਥੋਂ ਜਿੱਥੋਂ ਵੀ ਬੱਚੀਆਂ ਲੰਘਦੀਆਂ ਨੇ, ਮਾਰੋ ਗੱਜ ਕੇ ਤਾੜੀ ਇਹਨਾਂ ਲਈ।
ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਨਾਮੀ ਮੁਕਾਮ ਹਾਸਲ ਕਰਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਪ੍ਰਭਜੋਤ ਸਿੰਘ। ਆਪਣੇ ਉਰੇ ਗੇਮਾਂ ਕਰਾਈਆਂ ਨੇ ਜੀ ਪੰਜਾਬ ਸਰਕਾਰ ਨੇ, ਨੈਸ਼ਨਲ ਲੈਵਲ ਤੱਕ ਦੀਆਂ ਗੇਮਾਂ ਕਰਾਈਆਂ। ਉਰੇ ਮੈਂ ਪੰਦਰਾਂ ਸੌ ਮੀਟਰ ਦੇ ਵਿੱਚ ਭਾਗ ਲਿਆ, ਸੈਕਿੰਡ ਪ੍ਰਾਈਜ਼ ਹਾਸਲ ਕੀਤਾ। ਉਰੇ ਪ੍ਰਾਈਜ਼ ਵੀ ਬੱਚਿਆਂ ਨੂੰ ਬਹੁਤ ਵਧੀਆ ਜੀ, ਪਹਿਲਾ ਪੰਦਰਾਂ ਹਜ਼ਾਰ, ਦੂਜਾ ਬਾਰਾਂ ਹਜ਼ਾਰ, ਤੀਜਾ ਦਸ ਹਜ਼ਾਰ। ਬੱਚਿਆਂ ਨੂੰ ਆਉਣ ਜਾਣ ਦੇ ਵਿੱਚ ਰਹਿਣ ਰਹਿਣ ਦਾ ਸਾਰਾ ਕੁਛ ਪ੍ਰਬੰਧ ਹੈ ਜੀ। ਇਹ ਪੰਜਾਬ ਸਰਕਾਰ ਨੇ ਬਹੁਤ ਵਧੀਆ ਕਦਮ ਚੱਕਿਆ ਜੀ ਬੱਚਿਆਂ ਵਾਸਤੇ। ਧੰਨਵਾਦ ਕਰਦੇ ਹਾਂ ਸਰਕਾਰ ਨੂੰ, ਸਾਨੂੰ ਖੇਡਣ ਦਾ ਮੌਕਾ ਦਿੱਤਾ। ਅੱਗੇ ਵੀ ਸਰਕਾਰ ਸਾਨੂੰ ਐਂ ਸਪੋਰਟ ਕਰਦੀ ਰਹੇ, ਜੋ ਪੰਜਾਬ ਦੇ ਬੱਚੇ ਅੱਗੇ ਤੱਕ ਵਧੀਆ ਲੈਵਲ ਤੱਕ ਖੇਡਣ।
नमस्कार जी, कल आया था मैं यहाँ पर पार्टिसिपेट करने के लिए कंपटीशन में। पंद्रह सौ मीटर में मैंने पार्टिसिपेट किया, जहाँ मेरी थर्ड पोजीशन रही। मेरे को बहुत अच्छा लगा। दूर दूर से बच्चे आए हैं, मतलब ऑल इंडिया से आए हुए हैं, हरियाणा, राजस्थान, पंजाब, यूपी, बिहार, अलग अलग क्षेत्र से अपनी प्रतिभा दिखाने आए यहाँ पर।
ਮੇਰਾ ਨਾਮ ਮਨਦੀਪ ਕੌਰ ਹੈ। ਮੈਂ ਜ਼ਿਲ੍ਹਾ ਬਠਿੰਡੇ ਤੋਂ ਬਿਲੋਂਗ ਕਰਦੀ ਹਾਂ। ਮੈਂ ਅੱਠ ਸਾਲ ਗੇਮ ਕੀਤੀ ਅਤੇ ਹੁਣ ਨੈਸ਼ਨਲ ਲੈਵਲ 'ਤੇ ਪਾਰਟੀਸਪੇਸ਼ਨ ਕੀਤਾ ਅਤੇ ਇੱਥੇ ਵੀ ਬਹੁਤ ਸੋਹਣਾ ਪ੍ਰੋਗਰਾਮ ਸੀਗਾ। ਮੰਤਰੀ ਸਾਹਿਬ ਜੀ ਨੇ ਮੈਨੂੰ ਸਨਮਾਨਿਤ ਕੀਤਾ ਅਰੇ ਅਤੇ ਮੈਂ ਪੰਦਰਾਂ ਸੌ ਮੀਟਰ ਰੇਸ ਵਿੱਚੋਂ ਸੈਕਿੰਡ ਪੋਜੀਸ਼ਨ ਹਾਸਲ ਕੀਤੀ। ਇੱਥੋਂ ਦੇ ਪ੍ਰੋਗਰਾਮ ਜੋ ਸੀਗੇ, ਭਗਵੰਤ ਮਾਨ ਜੀ ਨੇ ਬਹੁਤ ਵਧੀਆ ਕੀਤੇ। ਮੈਂ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦੀ ਹਾਂ।